ਕਿਸਾਨ ਵੀਰੋ, ਗਰੋ ਇੰਡੀਗੋ ਦੀ ਟੀਮ ਅੱਜ ਪਹੁੰਚੀ ਹੈ ਨਾਭਾ ਏਰੀਏ ਦੇ ਵਿੱਚ। ਤਾਂ ਨਾਭਾ ਏਰੀਏ ਦੇ ਵਿੱਚ ਪਿੰਡ ਹੈਗਾ ਦਲੱਦੀ। ਤਾਂ ਮੇਰੇ ਨਾਲ ਨੇ ਫਾਰਮਰ ਗੁਰਸੇਵਕ ਸਿੰਘ ਜੀ, ਜਿਹੜੇ ਤਕਰੀਬਨ ਸੌ ਏਕੜ ਦੇ ਕਰੀਬ ਖੇਤੀ ਕਰਦੇ ਆ। ਤਾਂ ਉਹਨਾਂ ਨੇ ਆਪਣੇ ਖੇਤ ਦੇ ਵਿੱਚ ਕੁਝ ਪ੍ਰੋਡਕਟ ਵਰਤੇ ਆਪਣੇ ਗਰੋ ਇੰਡੀਗੋ ਦੇ। ਤਾਂ ਉਹਨਾਂ ਦੇ ਬਾਰੇ ਆਓ, ਉਹਨਾਂ ਦੇ ਕੀ ਵਿਚਾਰ ਨੇ, ਕੀ ਵਿਊ ਨੇ, ਉਹਨਾਂ ਤੋਂ ਸੁਣਦੇ ਆਪਾਂ। ਤਾਂ ਗੁਰਸੇਵਕ ਸਿੰਘ ਜੀ, ਤੁਸੀਂ ਗਰੋ ਇੰਡੀਗੋ ਦਾ ਕਿਹੜਾ ਪ੍ਰੋਡਕਟ ਵਰਤਿਆ?
ਗਰੋ ਇੰਡੀਗੋ ਦਾ ਜੀ ਉਰਜਤ ਵਰਤੇ, ਹਾਂ ਸਾਨੂੰ ਉਹਦਾ ਪੂਰਾ ਟੌਪ ਦਾ ਰਿਜ਼ਲਟ ਮਿਲਿਆ ਜੀ।
ਉਰਜਿਤ ਦਾਣੇਦਾਰ ਖਾਦ ਆ। ਹਾਂਜੀ, ਟੌਪ ਦਾ ਰਿਜ਼ਲਟ ਕੀ ਕਹਿਣ ਦਾ ਮਤਲਬ ਯਾਨੀ?
ਹਾਂ, ਕਹਿਣ ਦਾ ਮਤਲਬ ਜੀ ਤੁਸੀਂ ਆਹ ਜੀਰੀ ਦੇਖ ਸਕਦੇ ਹੋ ਉਰੇ।
ਹਾਂਜੀ,
ਹਾਂਜੀ, ਇਹ ਜੀਰੀ ਜੀ ਪੈਂਤੀ ਦਿਨਾਂ ਦੀ ਹੈ ਵੀਰੇ।
ਅੱਛਾ ਜੀ।
ਇਹਦੇ ਵਿੱਚ ਜੀ ਪਿਛਲੀ ਵਾਰ ਨਾਲੋਂ ਦੁੱਗਣਾ ਫਰਕ, ਪੂਰਾ ਟੌਪ ਦਾ। ਹਾਂਜੀ
ਪਿਛਲੇ ਸਾਲਾਂ 'ਚ ਕੀ ਹੁੰਦਾ ਸੀ, ਜਿਵੇਂ ਤੁਸੀਂ ਸਾਨੂੰ ਪਹਿਲਾਂ ਵੀ ਦੱਸ ਰਹੇ ਸੀਗੇ?
ਹਾਂਜੀ, ਪਿਛਲੇ ਸਾਲਾਂ 'ਚ ਜੀ ਇਹ ਖਾਦ ਪਾਈ ਜਾਂਦੇ ਤੇ ਇਹਨੂੰ ਲੱਗਦੀ ਹੈ ਨਹੀਂ ਤੇ।
ਹਾਂਜੀ, ਲੱਗਦੇ ਹੈ।
ਹਾਂਜੀ ਹਾਂ, ਪੂਰਾ ਵਧੀਆ ਜੀ। ਉਹ ਵੀਰੇ ਜੀ ਨੇ ਸਾਨੂੰ ਦੱਸਿਆ ਜੀ, ਇਹਨਾਂ ਨੇ ਕਿਹਾ ਜੀ, ਕਹਿੰਦੇ ਵੀ ਸਾਨੂੰ ਵੀ ਤੁਸੀਂ ਦਸ ਪੰਦਰਾਂ ਕਿੱਲਿਆਂ 'ਚ ਵਰਤ ਕੇ, ਪਹਿਲਾਂ ਇਹ ਦਸ ਕਿੱਲਿਆਂ 'ਚ ਵਰਤਿਆ ਜੀ,
ਅੱਛਾ ਜੀ, ਤੁਸੀਂ ਪਹਿਲਾਂ ਕਿੰਨੇ ਕਿੱਲਿਆਂ 'ਚ ਵਰਤਿਆ? ਦਸ ਕਿੱਲਿਆਂ 'ਚ ਵਰਤਿਆ ਤੁਸੀਂ। ਉਸ ਤੋਂ ਬਾਅਦ ਫਿਰ
ਉਹ ਪੂਰੇ ਸੌ ਦੇ ਸੌ ਕਿੱਲੇ 'ਚ ਪਾਏ।
ਸੌ ਕਿੱਲੇ 'ਚ।
ਹਾਂ, ਇਹ 'ਚ ਕੋਈ ਝੂਠ ਨਹੀਂ ਜੀ।
ਅੱਛਾ, ਹਾਂ,
ਮੈਂ ਦਲੱਦੀ ਪਿੰਡ ਆ ਮੇਰਾ, ਤੁਸੀਂ ਪੁੱਛ ਸਕਦੇ ਹੋ, ਪਤਾ ਕਰ ਸਕਦੇ। ਹਾਂ,
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤਾਂ ਮਤਲਬ ਤੁਸੀਂ ਪੂਰੇ ਸੰਤੁਸ਼ਟ ਹੋ।
ਮੈਂ ਕਹਿੰਦਾ ਜੀ ਪੂਰੇ
ਜਿਵੇਂ ਤੁਸੀਂ ਇੱਕ ਖੇਤ ਵੀ ਦੱਸਿਆ ਸੀ ਇੱਧਰ ਦੋ ਏਕੜ ਦਾ ਕੋਈ ਖੇਤ
ਹੈਗਾ, ਉਹ ਵਿੱਚ ਦੇਖ ਸਕਦੇ ਹੋ।
ਉਹ ਲੱਗਿਆ ਵੀ ਪਹਿਲਾਂ ਹੈਗਾ।
ਹਾਂ, ਉਹ ਉਹਨਾਂ ਨੇ ਖੇਤ ਦਾ ਸਾਡੇ ਪਿੰਡੋਂ ਨੇ ਉਹਦਾ ਖੇਤ ਪਹਿਲਾਂ ਲੱਗਿਆ ਹੋਇਆ, ਜੇ ਕੈਮਰੇ ਨਾਲ ਦਿਖਾ ਦਿਓ ਤੁਸੀਂ, ਉਹ ਪੀਲਾ ਚਮਕ ਰਿਹਾ।
ਹਾਂਜੀ ਹਾਂਜੀ,
ਆਪਣੀ ਜੀਰੀ ਸਾਰੀ ਇੱਕ ਬਰਾਬਰ ਔਰ ਕਾਲੀ। ਬੂਝਾ ਦੇਖ ਲਓ ਤੁਸੀਂ, ਪੂਰਾ ਟੌਪ,
ਪੂਰਾ ਵਧੀਆ। ਤਾਂ ਗੁਰਸੇਵਕ ਜੀ, ਤੁਸੀਂ ਉਰਜਿਤ ਤੋਂ ਪੂਰਾ ਸੰਤੁਸ਼ਟ ਹੋ, ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬ ਨੂੰ?
ਪੂਰਾ ਜੀ ਪੂਰਾ। ਤਾਂ ਇਹ ਅਸੀਂ ਸੁਨੇਹਾ ਤਾਂ ਇਹੀ ਦੇਣਾ ਚਾਹੁੰਦੇ ਹਾਂ ਜੀ, ਅਸੀਂ ਤਾਂ ਜੀ ਪਹਿਲੀ ਵਾਰ ਕੋਈ ਚੀਜ਼ ਪਾਈ ਹੈ ਇਹ ਜਿਹਦਾ ਸਾਨੂੰ ਤਸੱਲੀ ਹੋਈ ਹੈ।
ਹਾਂਜੀ, ਠੀਕ ਆ, ਤਸੱਲੀ ਹੋਈ, ਖੁਸ਼ ਹੋ ਤੁਸੀਂ?
ਹਾਂ ਹਾਂ, ਪੂਰੇ।
ਚਲੋ, ਤਾਂ ਇਹ ਸੀਗੇ ਗੁਰਸੇਵਕ ਸਿੰਘ ਜੀ ਪਿੰਡ ਦਲੱਦੀ ਤੋਂ, ਜਿਨ੍ਹਾਂ ਨੇ ਤੁਹਾਨੂੰ ਆਪਦੀ ਜ਼ੁਬਾਨੀ ਦੱਸਿਆ ਕਿ ਪਹਿਲਾਂ ਉਹ ਆਪਣਾ ਝੋਨੇ ਦੇ ਹਾਲਾਤ ਉਹਨਾਂ ਦੇ ਕੀ ਹੁੰਦੇ ਸੀ ਤੇ ਅੱਜ ਦੇ ਟਾਈਮ ਤੇ ਉਹ ਉਰਜਿਤ ਦਾ ਇਸਤੇਮਾਲ ਕਰਕੇ ਬਹੁਤ ਜ਼ਿਆਦਾ ਖੁਸ਼ ਨੇ। ਬਹੁਤ ਬਹੁਤ ਧੰਨਵਾਦ ਗੁਰਸੇਵਕ ਜੀ, ਸ਼ੁਕਰੀਆ।